ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਦੋ ਤੋਕੜਾਂ ਗੱਭਣਾਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਵੀ ਤੋਕੜ ਗੱਭਣ ਦਿਖਾਵਾਂਗੇ, ਆ ਵੀ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ ਤੇ ਦੋ ਤੁਹਾਨੂੰ ਗੱਭਣਾਂ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ?
ਸਭ ਵਧੀਆ ਜੀ।
ਚਲੋ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ ਤੇ ਵਿਸਾਖੀ ਆ ਜਾਣ ਲੱਗੀ ਹਨਾ, ਨਵਾਂ ਸਾਲ ਆ ਗਿਆ, ਨਾਲੇ ਦਾਣਾ ਫੱਕਾ ਆ ਜਾਣਾ ਵਾ ਤੇ ਬਹੁਤ ਮਹਾਰਾਜ ਨੇ ਮਿਹਰ ਕੀਤੀ ਆ।
ਆ ਗਈ ਕਿ ਬਸ ਵਿਸਾਖੀ? ਹਾਂਜੀ ਹਾਂਜੀ। ਹਾਂਜੀ।
ਤੇ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਿਆਰੀ ਚੱਲਣ ਦੀ ਵਿਸਾਖੀ ਦੀ ਫਿਰ?
ਅਹ ਵੇਖੋ ਗੱਲ ਇਸ ਤਰ੍ਹਾਂ ਹਰਪ੍ਰੀਤ, ਮਾਲ ਤੇ ਆਣ ਕੇ ਗੱਲ ਮੁੱਕਣੀ ਹੈ ਨਾ, ਜੇ ਪਸ਼ੂ ਮਿਲਣਗੇ ਤੇ ਫਿਰ ਵਿਸਾਖੀ ਵੇਖਾਂਗੇ, ਜ਼ਰੂਰ ਦਰਸ਼ਨ ਕਰਾਂਗੇ, ਤੇ ਨਹੀਂ ਤੇ ਫਿਰ ਉਤਾਂ ਤੁਹਾਡੇ ਦਰਸ਼ਨ ਉੱਥੇ ਕਰਾਂਗੇ ਜਾ ਕੇ ਜ਼ਰੂਰ।
ਹਾਂਜੀ ਹਾਂਜੀ। ਹਾਂਜੀ। ਠੀਕ ਠੀਕ ਆ। ਠੀਕ ਆ, ਚਲੋ।
ਹਾਂਜੀ, ਵਿਸਾਖੀ ਤੇ ਵੇਖਣੀ ਵੇਖਣੀ ਹੈ ਕਿਉਂਕਿ ਸਾਡਾ ਕਾਰੋਬਾਰ ਆ ਇਹ, ਤੇ ਮਨ ਤੇ ਕਰਦਾ ਮਾਲ ਲੈ ਕੇ ਜਾਈਏ, ਕਿਉਂਕਿ ਉੱਥੇ ਮਾਲ ਖਰਾ ਵਿਕਦਾ, ਚੰਗਾ ਮਾਲ ਵਿਕਣਾ ਹੁੰਦਾ ਨਾ ਸਿਰੇ ਦਾ, ਤੇ ਜੇ ਸਿਰੇ ਦਾ ਮਾਲ ਮਿਲਿਆ, ਹਾਂਜੀ ਸਿਰੇ ਦਾ ਮਾਲ ਮਿਲਿਆ ਤਾਂ ਫਿਰ ਲੈ ਕੇ ਜਾਵਾਂਗੇ ਆਪਾਂ ਜ਼ਰੂਰ।
ਠੀਕ ਠੀਕ ਆ। ਹਾਂਜੀ ਹਾਂਜੀ। ਠੀਕ ਆ। ਹਾਂਜੀ ਹਾਂਜੀ। ਆ ਵਿਸਾਖੀ ਵਾਲੀ ਮੰਡੀ 'ਚ ਸਿਰੇ ਤੋਂ ਸਿਰਾ ਹੀ ਪਸ਼ੂ ਹੋਣਾ, ਟੌਪ ਤੋਂ ਟੌਪ ਹੀ। ਹਾਂਜੀ ਹਾਂਜੀ।
ਹਾਂਜੀ,
ਤੇ ਨਾਮ ਦੱਸ ਦੇ ਕਰੀਏ ਆਪਾਂ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ ਆ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ।
ਠੀਕ ਆ। ਤੇ ਅੱਜ ਤੋਕੜਾ ਗੱਭਣਾਂ ਵੀ ਲੈਣਤੀਆਂ ਦੋ ਫਿਰ
ਹਾਂ, ਦੋ ਤੋਕੜਾਂ ਗੱਭਣਾਂ ਮਿਲੀਆਂ ਨੇ ਫਾਰਮ ਦੇ ਵਿੱਚੋਂ ਤੇ ਮੈਂ ਲੈ ਲਈਆਂ ਫਿਰ ਵੱਡੀਆਂ ਵੱਛੀਆਂ, ਮੈਂ ਵੱਡੀ ਵੱਛੀ ਮੈਂ ਲੈ ਲਈ ਦੀ ਆ ਤੇ ਦੋ ਗੱਭਣਾਂ ਨੇ, ਇੱਕ ਅੱਜ ਨਗੀਨਾ ਨਾਲੇ ਲਿਆਂਦਾ ਵਾ, ਖੀਰੀ ਵੱਛੀ ਆ ਤੇ ਹੈਗੀ ਜਰਸੀ ਆ, ਜਰਸੀ ਦੀ ਡਿਮਾਂਡ ਬੜੀ ਆ।
ਫਾਰਮ ਦੇ ਵਿੱਚ? ਠੀਕ ਆ। ਖੀਰੀ ਵੈੜ। ਠੀਕ ਆ।
ਮਾਰੋ ਕੈਮਰਾ ਜਰਾ, ਵੇਖੋ ਕੀ ਕਹਿੰਦੀ ਆ, ਦੰਦਾਂ ਤੋਂ ਪਿਓਰ ਖੀਰੀ ਆ।
ਹਾਂ, ਦੇਖ ਸਕਦੇ ਜੀ। ਦੰਦ ਚੈੱਕ ਕਰਾ ਦਈਏ ਤੇ ਇੱਕ।
ਜਾਣ ਦੇ ਪਰਾਂ, ਜਾਣ ਦੇ ਪਰਾਂ, ਵਾਰੇ ਦੰਦ ਪਾਉਣੇ
ਹਾਂ, ਦੇਖ ਸਕਦੇ, ਪਿਓਰ ਖੀਰੀ ਹੈ ਜੇ, ਕੋਈ ਦੰਦ ਨਹੀਂ ਤੋੜਿਆ ਇਹਨੇ। ਤੋਰ ਦੋ ਵੀਰ ਜੀ।
ਆ। ਚੱਲ
ਪੰਜਾਬ ਵਾਲੀ ਜਰਸੀ ਆ ਜਿਹੜੀ ਤਿਆਰ ਹੋਣੀ ਆ ਜੇ, ਸੂਆ ਇਹਦਾ ਪਹਿਲਾ ਹੀ ਆ। ਪਿਓਰ ਖੀਰੀ ਆ ਜਿਹੜੀ, ਤੇ ਹੈਗੀ ਵੀ ਪਿਓਰ ਜਰਸੀ ਆ ਪੰਜਾਬ ਵਾਲੀ।
ਕਹਿੰਦੇ ਬਾਬਾ ਵੀਡੀਓ ਪਾਉਂਦੇ ਆ, ਇੱਕ ਮਿੰਟ ਕਰਦਾ ਬੈਠ, ਮੈਂ ਵੀਡੀਓ ਬਣਾਉਂਦਾ,
ਹਾਂ, ਦੇਖ ਸਕਦੇ ਜੀ।
ਕੋਈ ਨਹੀਂ ਮੈਂ ਇੱਕ ਮਿੰਟ ਕਰਦਾ ਕਰਦਾ
ਅਜੇ ਤਿਆਰ ਹੋਣੀ ਆ ਪੂਰੀ ਹੈ। ਅਜੇ ਪੁੜਿਆਂ ਤੋਂ ਆਪਾਂ ਦੇਖ ਸਕਦੇ ਹਾਂ, ਕੋਈ ਗੱਲ ਨਹੀਂ ਹੈ ਇਹਨੂੰ, ਅਜੇ ਦਿਨ ਇਹਨੇ ਖੜਨੇ ਆ ਤੇ ਹੁਣ ਤਾਂ ਇਹ ਚੰਗੀ ਦਿਖਦੀ ਥੱਲੇ।
ਹੁਣੇ ਕਰਦਾ ਹੁਣੇ।
ਕਿੰਨੇ ਕੁ ਦੁੱਧ ਵਾਲੀ ਜੇ?
ਹਰਪ੍ਰੀਤ ਵੱਛੀ ਬੜੀ ਖਰੀ ਆ, ਪਹਿਲਾ ਸੂਆ ਵਾ, ਖੀਰਾ ਬੱਚਾ ਵਾ, ਉਮਰ ਬਹੁਤ ਛੋਟੀ ਵੱਛੀ ਦੀ, ਦੂਜੇ ਸੂਏ ਨੂੰ ਕਮਾਲਾਂ ਕਰੇਗੀ ਵੱਛੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਕਹਿੰਦਾ ਪਹਿਲੇ ਸੂਏ ਇਹ ਪੰਦਰਾਂ ਤੋਂ ਅਠਾਰਾਂ ਦੇ ਵੀਹ ਦੇ ਵਿੱਚ ਵਿੱਚ ਰਵੇ ਨਾ ਤੇ ਬੜੀ ਚੰਗੀ ਰਹੇਗੀ, ਪੰਦਰਾਂ ਤੋਂ ਪਲੱਸ ਹੀ ਦੁੱਧ ਪਾਏਗੀ, ਕਿਉਂਕਿ ਆਪਾਂ ਵੇਖ ਪਹਿਲੇ ਸੂਏ ਕਹਿ ਦਈਏ ਪੰਜੀ ਕਰੇਗੀ, ਛੱਬੀ ਕਰੇਗੀ, ਨਹੀਂ ਉਮਰ ਦੇ ਹਿਸਾਬ ਨਾਲ ਇਹਨੇ ਦੁੱਧ ਦੇਣਾ ਵਾ, ਤੇ ਮਤਲਬ ਵੀ ਪੰਦਰਾਂ ਤੋਂ ਸਟਾਰਟ ਹੋਏਗੀ, ਵੀਹ ਦੇ ਵਿੱਚ ਰਵੇਗੀ।
ਹਾਂਜੀ। ਹਾਂਜੀ। ਤੇ ਮੁੱਲ? ਆ ਨਹੀਂ, ਉਮਰ ਦੇ ਹਿਸਾਬ ਨਾਲ ਤੇ ਜਰਸੀ ਦੇ ਹਿਸਾਬ ਨਾਲ ਤੇ। ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦੇਣਾ ਜੀ?
ਮੁੱਲ ਵੇਖੋ ਜਿਸ ਤਰ੍ਹਾਂ ਦਾ ਹੁਣ ਸਿਸਟਮ ਚੱਲਣ ਡਿਆ ਵਾ, ਜਿਵੇਂ ਤੇਜ਼ੀ ਚੱਲਣ ਡਈ ਆ, ਮੁੱਲ ਤੇ ਇਹਦਾ ਅੱਸੀ ਨੱਬੇ ਕਰ ਲਓ ਤਾਂ ਵੀ ਕੋਈ ਗੱਲ ਨਹੀਂ ਗੀ, ਪਰ ਭਾਅ ਨਾ ਡੰਗਰ ਲਿਆਈ ਦੇ ਤੇ ਭਾਅ ਨਾ ਹੀ ਦੇਣੇ ਆ।
ਹਾਂਜੀ। ਹਾਂਜੀ। ਹਾਂਜੀ।
ਸਤਵੰਜਾ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਸਤਵੰਜਾ ਹਜ਼ਾਰ ਦੀ ਛੋਟ ਛਾੜ ਵਿੱਚੋਂ ਕਰ ਦੋਗੇ?
ਹਾਂ, ਕਰ ਦਾਂਗੇ ਮਾਨਤਾਨ ਵਿੱਚੋਂ, ਕੋਈ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ। ਤੇ ਆ ਵੀ ਗੱਭਣ ਜੇ, ਚੰਗੇ ਵੱਡੇ ਸਟਰਕਚਰ ਦੀ ਆ ਜਿਹੜੀ ਇਹ ਵੀ, ਤੇ ਆਹ ਦੇਖ ਸਕਦੇ ਗਾਂ ਨੂੰ ਹਵਾਨਾ ਕਿੱਥੋਂ ਤੱਕ ਖੜਨ ਦੀ ਆ ਤੇ ਪਛਾਣ ਵੀ ਚੰਗਾ ਭਰਨ ਦੀ ਆ ਤੇ ਮਿਲਕ ਵੇਨ ਵੀ ਪੈਪਾਂ ਹੀ ਜਿਹੜੀਆਂ ਲੱਗੀਆਂ ਵਾ ਪੂਰੀਆਂ।
ਹਾਂਜੀ, ਗੱਭਣ ਜੀ। ਇਹ ਤੇ ਹਰਪ੍ਰੀਤ ਤੁਹਾਨੂੰ ਪਤਾ ਵਾ ਵੀ ਜਿਸ ਤਰ੍ਹਾਂ ਦਾ ਇਹਦਾ ਸਿਸਟਮ ਆ, ਜਿਵੇਂ ਇਹਨੇ ਵੱਛੀ ਨੇ ਬਣਨਾ ਵਾ, ਇੱਥੋਂ ਤੱਕ ਵਹਿੜ ਬਣੇਗੀ।
ਹਾਂਜੀ, ਠੀਕ ਆ।
ਤੇ ਅਜੇ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ, ਵੇਖੋ ਇਦਾਂ ਹੀ ਬਣੀ ਆ ਦਸ ਬਾਰਾਂ ਕਿਲੋ, ਤੇ ਅਜੇ ਵੱਛੀ ਪੰਦਰਾਂ ਕੁ ਦਿਨ ਲੈਂਦੀ ਆ।
ਹਾਂਜੀ, ਠੀਕ ਆ। ਇਹ ਪੰਦਰਾਂ ਦਿਨ ਖੜਦੀ ਆ, ਤੋਰ ਦੋ ਇੱਕ ਵਾਰੀ।
ਹਾਂਜੀ ਹਾਂਜੀ, ਤੇ ਵਹਿੜ ਬਹੁਤ ਜ਼ਿਆਦੀ ਬਣੇਗੀ।
ਠੀਕ ਹੈ ਜੀ। ਬਾਕੀ ਚੰਗੇ ਵੱਡੇ ਕੱਦ ਕਾਠ ਵਾਲੀ ਆ, ਸੋਹਣੇ ਰੰਗ ਰੂਪ ਵਾਲੀ ਆ ਜਿਹੜੀ।
ਐਡਾ ਜਾਨਵਰ ਭਾਈ ਤੁਹਾਨੂੰ ਪਤਾ ਹੀ ਵੀ ਕਰਮਾਂ ਨਾਲ ਬਣਦਾ ਵਾ।
ਬਾਕੀ ਚੰਗੀ ਸਾਂਭ ਚਾਹੀਦੀ ਆ ਇਹੋ ਜਿਹਾ ਪਸ਼ੂ ਘਰੇ ਰੱਖਣ ਲਈ। ਲੈ ਜਾਓ ਜੀ। ਬਾਕੀ ਜਦੋਂ ਵੀ ਆਈਦਾ ਵਾ ਚੰਗੇ ਪਸ਼ੂ ਹੁੰਦੇ ਵੀਰ ਜੀ ਉਹਨਾਂ ਕੋਲ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਫਿਰ ਜਿਹੜਾ ਚੰਗਾ ਹੀ ਪੈਣਾ ਹੁੰਦਾ ਵਾ, ਪਿੱਛੇ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਵਾ। ਤੇ ਇਹਦਾ ਮੁੱਲ ਕੀ ਜੇ ਫਿਰ?
ਹਰਪ੍ਰੀਤ ਵੱਛੀ ਦਾ ਸਵਾ ਲੱਖ ਮੁੱਲ ਕਰ ਲਈਏ ਤੇ ਕੋਈ ਅੱਤ ਕਦਨੀ ਨੀ ਗੀ, ਤੇ ਦੇ ਦਾਂਗੇ ਵੱਛੀ ਭਾਅ ਨਾਲ ਅੱਸੀ ਹਜ਼ਾਰ ਦਾ ਮਾਨਤਨ ਕਰ ਦਾਂਗੇ, ਦੇ ਦਾਂਗੇ।
ਅੱਛਾ ਅੱਛਾ, ਅੱਸੀ ਚ ਮਾਨਤਾਨ ਕਰ ਦੋਗੇ।
ਹਾਂਜੀ,
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਇਹਨੇ ਐਰਕਾ ਇਹਦਾ ਤੀਜਾ ਸੂਆ ਵਾ, ਦੂਜਾ ਸੂਆ ਨੀਗਾ, ਕਿਉਂਕਿ ਆਪਾਂ ਦੂਜਾ ਸੂਆ ਕਰੀ ਜਾਵਾਂਗੇ ਤੇ ਗੱਲ ਸ਼ੋਭਦੀ ਨੀਗੀ।
ਅੱਛਾ, ਠੀਕ ਆ। ਠੀਕ ਆ।
ਤੀਜਾ ਸੂਆ ਗਾਂ ਨੇ ਸੂਣਾ ਵਾ ਤੇ ਇਹਦਾ ਪਿਛਲਾ ਰਿਕਾਰਡ ਜਿਹੜਾ ਚਾਲੀ ਕਿਲੋ ਦੁੱਧ ਇਹਨੇ ਪਾਇਆ ਵਾ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਮੈਂ ਚਾਲੀ ਕਿਲੋ ਕਰਕੇ ਦਾਂਗਾ,
ਠੀਕ ਆ। ਚਾਲੀ ਲੀਟਰ ਵਾਲੀ ਅੱਸੀ ਹਜ਼ਾਰ ਦੀ ਦੇ ਦੇਣੀ ਅੱਜ ਫਿਰ, ਉਹ 'ਚੋਂ ਵੀ ਮਾਨਤਾਨ ਹੋ ਜਾਊਗਾ।
ਬਿਲਕੁਲ ਹੀ ਦੇ ਦੇਣੀ।
ਬਾਕੀ ਇਹ ਆ ਕਿ ਜਿਹੜੇ ਵੀਰਾਂ ਨੂੰ ਪਰਖਿਆ ਉਹਨਾਂ ਵੀਰਾਂ ਨੇ ਆਪ ਹੀ ਵੇਖ ਲੈਣਾ ਜਿਹੜੀਆਂ ਦੀਆਂ ਨਿਸ਼ਾਨੀਆਂ ਸਾਰੀਆਂ, ਤੇ ਖੜੇ ਕੋਈ ਵੀਰ ਸਾਂਭ ਵਾਲਾ। ਹੁਣ ਆਹ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਇਹ?
ਹਰਪ੍ਰੀਤ ਤੋਕੜ ਕੱਪੜ ਦੀਆਂ ਕਿਆ ਕਮਾਲਾਂ ਨੇ, ਸ਼ੈੱਡ ਦੀ ਵਹਿੜ ਆ, ਕੱਦ ਕਾਠ ਵਹਿੜ ਦਾ ਵੇਖ ਲਓ, ਥਣ ਵੇਖ ਲਓ ਕਿਹੋ ਜਿਹਾ ਵੱਛੀ ਨੂੰ ਲੱਗਾ ਵਾ।
ਅੱਛਾ ਜੀ। ਥਣ ਦੇਖ ਸਕਦੇ ਇੱਕ ਵਾਰੀ, ਬਿਲਕੁਲ ਚੰਗੀ ਗੈਪ ਤੇ ਥਣ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਇੱਕ ਨਾ ਮਾੜਾ ਜਿਹਾ ਨਾ ਵੇਖੋ, ਕਈ ਬੰਦੇ ਨਾ ਵੀਡੀਓ 'ਚ ਦੱਸਦੇ ਨਹੀਂਗੇ।
ਹਾਂਜੀ।
ਆਹ ਜਿਹੜਾ ਆਹ ਜਿਹੜਾ ਥਣ ਹੈ ਨਾ ਪਹਿਲਾ ਜਿਹੜਾ, ਇਹ ਜਦੋਂ ਕਿਤੇ ਤਾਜੀ ਵਹਿੜ ਸੂਈ ਆ ਨਾ, ਜਦੋਂ ਕਈ ਵਾਰੀ ਪੱਕੇ ਥਾਂ ਕੋਈ ਡੰਗਰ ਬੰਨ ਦਿੰਦੇ ਆ ਨਾ, ਥਣ ਦੇ ਉੱਤੇ ਨਾ ਮਾੜਾ ਜਿਹਾ ਇਹਨੂੰ ਇੱਥੇ ਨਾ ਥੋੜਾ ਜਿਹਾ ਐਂ ਚੀਰਾ ਜਿਹਾ ਮਾੜਾ ਜਿਹਾ ਆਇਆ ਵਾ।
ਅਗਲਾ। ਹਾਂਜੀ। ਹਾਂਜੀ। ਅੱਛਾ।
ਸਰੂ ਜਿਹੜਾ ਬਿਲਕੁਲ ਧਾਰ ਸਿੱਧੀ ਇੱਕ ਨੰਬਰ ਵੱਜਦੀ, ਪ੍ਰੋਪਰ ਵੱਜਦੀ ਹੈ। ਪਰ ਮੈਂ ਫੇਰ ਵੀ ਕੋਈ ਮਾੜੀ ਜਿਹੀ ਵੀ ਗੱਲ ਹੋਏ ਤੇ ਮੈਂ ਦੱਸ ਦਿੰਦਾ ਹੁੰਦਾ, ਕੋਈ ਗੱਲ ਨਹੀਂ ਨਾ, ਕੋਈ ਆਣ ਕੇ ਮੁੜ ਕੇ ਕਵੇ ਯਾਰ ਆਹ ਮਾੜਾ ਜਿਹਾ ਹੈਗਾ ਤੁਸੀਂ ਦੱਸਿਆ ਨਹੀਂ ਆ।
ਆ ਨਹੀਂ ਦੱਸਣੀ ਚਾਹੀਦੀ ਆ। ਇੱਕ ਵਾਰੀ ਆਹ ਤੁਹਾਨੂੰ ਦਿਖਾ ਦਿੰਨੇ। ਆਹ ਦੇਖ ਸਕਦੇ ਹੋ, ਥੋੜਾ ਮਾਸਾ ਕੁ ਥੋੜਾ ਜਿਹਾ ਆਹ ਦੇਖ ਸਕਦੇ।
ਸਰੂ ਬਿਲਕੁਲ ਬਰਾਬਰ ਆ, ਮਤਲਬ ਸਰੂ ਦੁੱਧ ਸਿੱਧਾ ਹੁੰਦਾ ਜਾਂਦਾ ਵਾ, ਪਰ ਇਹ ਆ ਵੀ ਬੜਾ ਜਿਹਾ ਲੱਗਾ ਕਿਉਂਕਿ ਦੱਸਣਾ ਫਰਜ਼ ਸਾਡਾ ਬਣਦਾ ਵਾ।
ਹਾਂਜੀ ਹਾਂਜੀ।
ਤੇ ਵਹਿੜ ਜਿਹੜੀ ਆ ਆਪਣਾ ਸਾਢੇ ਛੇ ਮਹੀਨੇ ਦੀ ਚੈੱਕ ਪਾਸ ਆ, ਤੋਕੜ ਗੱਭਣ ਆ, ਤੇ ਦੁੱਧ ਦੇ ਥੱਲੇ ਹੁਣ ਕੋਈ ਪੰਜ ਛੇ ਕਿਲੋ ਹੀ ਐਵੇਂ ਅਸੀਂ ਕਹੀਏ ਵੀ ਇਹਦੇ ਥੱਲੇ ਬਾਰਾਂ ਕਿਲੋ ਆ, ਚੌਦਾਂ ਕਿਲੋ, ਪੰਦਰਾਂ ਕਿਲੋ ਆ।
ਚੈੱਕ ਪਾਸ ਆ। ਅੱਛਾ। ਅੱਛਾ। ਤੇ ਸਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸਜਰ ਨੇ ਤੇ ਇਹਨੇ ਦੁੱਧ ਪਾਇਆ ਪੰਜੀਓਂ ਬਾਹਰ ਤੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੋਰੀਆਂ ਫਿਰ ਇਹਨੂੰ।
ਬਾਕੀ ਹੈਗੀ ਕ੍ਰੋਸ 'ਚ ਆ ਥੋੜੀ, ਦੁੱਧ ਵੀ ਸੰਘਣਾ ਹੋਊਗਾ ਇਹੋ ਜਿਹੀਆਂ ਗਾਵਾਂ ਦਾ। ਚੰਗੇ ਕੱਦ ਕਾਠ ਦੀ ਆ, ਚੰਗੇ ਬੋਡੀ ਸਟਰਕਚਰ ਦੀ ਆ, ਰੰਗ ਰੂਪ ਦੀ ਬੜੀ ਪਿਆਰੀ ਆ ਜਿਹੜੀ ਇਹ ਵੀ। ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਆ ਜਿਹੜੀ। ਆਹ ਦੇਖ ਸਕਦੇ ਪ੍ਰਿੰਟ ਇਹਦਾ ਇੱਕ ਵਾਰੀ ਦੇਖ ਸਕਦੇ ਜੇ, ਕਾਫੀ ਪਿਆਰੀ ਆ ਤੇ ਚੰਗੇ ਬੋਡੀ ਸਟਰਕਚਰ ਦੀ ਆ। ਤੇ ਚੰਗਾ ਹਵਾਨਾ ਤਿਆਰ ਕਰਨਾ ਇਹਨੇ ਜਦੋਂ ਇਹ ਤਿਆਰ ਹੋਈ। ਤੇ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਵੱਛੀ ਤੇ ਆ ਸੱਠ ਪੈਂਹਠ ਹਜ਼ਾਰ ਦੀ, ਪਰ ਦੇ ਦੇਣੀ ਆ ਕੋਈ ਨਹੀਂ, ਭਾਅ ਨਾਲ ਮਿਲੀ ਭਾਅ ਨਹੀਂ ਦੇ ਦੇਣੀ ਆ।
ਹਾਂਜੀ, ਕਿੰਨੇ ਦੀ?
ਮੈਂ ਤਾਂ ਨਾ ਪੰਤਾਲੀ ਹਜ਼ਾਰ ਦੀ ਦੇ ਦਈਏ।
ਪੰਤਾਲੀ ਹਜ਼ਾਰ ਦੀ ਦੇ ਦਿਓ, ਤੁਹਾਡੀ ਮਰਜ਼ੀ ਆ, ਵੇਖ ਲਓ ਛੋਟ ਛਾਟ ਕਰਨੀ ਤੇ।
ਹੈਂ, ਕੋਈ ਨਹੀਂ ਛੋੜ ਕਹਿੰਦਾ ਤੂੰ ਕਰ ਦਿੰਦੇ ਆ, ਜਿੰਨੇ ਤੂੰ ਕਹਿੰਦਾ ਛੋੜ ਕਰ ਦਿੰਦੇ।
ਦੋ ਹਜ਼ਾਰ ਕਰ ਦਈਏ ਫਿਰ।
ਦੋ ਹਜ਼ਾਰ ਹੋ ਗਈ, ਇਹ ਕਿਹੜੀ ਗੱਲ, ਤੂੰ ਕਿਹੜਾ ਰੋਜ਼ ਮੈਨੂੰ, ਮੈਂ ਕਦੀ ਕਦਾਈ ਕਿਤੇ ਕਹਿੰਦਾ, ਆਪਾਂ ਰੋਜ਼ ਨਹੀਂ ਕਰੀਦਾ ਵੀ ਇੰਨੇ ਘੱਟ ਕਰ ਦਾਂਗੇ ਕਰਦਾ, ਜਦੋਂ ਦੋ ਹਜ਼ਾਰ ਕਹਿ ਤਾ ਦੋ ਹਜ਼ਾਰ ਘੱਟ ਕਰ ਦਿੰਦੇ ਆ।
ਠੀਕ ਆ।
ਰਵਾ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਦੇ ਦਾਂਗੇ ਚਾਲੀ
ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਮੈਂ ਹਰਪ੍ਰੀਤ
ਹਜ਼ਾਰ।
ਠੀਕ ਹੈ, ਠੀਕ ਹੈ ਜੀ।
ਨੂੰ ਖੁਸ਼ ਕਰਤਾ ਜੀ।
ਪਹਿਲੇ ਦਿਨ ਤੂੰ ਅੱਜ ਮੈਨੂੰ ਪੁੱਛਿਆ, ਕਿਉਂਕਿ ਮੈਨੂੰ ਵੀਡੀਓ ਤੇ ਕਦੀ ਬਹੁਤਾ ਜ਼ਿਆਦਾ ਪੁੱਛਿਆ ਨਹੀਂਗਾ, ਤੇ ਤੂੰ ਹੁਣ ਕਹਿ ਤਾ ਤੇ ਮੈਂ ਚੱਲ ਛੋਡਾਂ ਅੱਜ ਖੁੱਲੀਆਂ ਕਰ ਦਿੰਦੇ ਆ, ਕਿਉਂਕਿ ਅਸੀਂ ਮਾਲਕ ਨੇ ਕਿਰਪਾ ਕੀਤੀ ਸਵੇਰੇ ਮਾਲ ਲੈ ਕੇ ਮੰਡੀ ਜਾਈਏ ਤੇ ਦੇ ਜਿਹੜੀਆਂ ਨਾ ਬਹਿਣਾ ਏ।
ਹਾਂਜੀ ਹਾਂਜੀ, ਠੀਕ ਹੈ, ਠੀਕ ਆ, ਠੀਕ ਆ। ਚਾਲੀ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਆ ਦੇ ਦਿਆਂਗੇ। ਤੇ ਇੱਕ ਆ ਜਿਹੜੀ ਹੁਣ ਆ ਗਈ, ਇਹਦੇ ਬਾਰੇ ਵੀ ਦੱਸ ਦਈਏ, ਇਹਦਾ ਵੀ ਚੰਗਾ ਵੱਡਾ ਕੱਦ ਕਾਠ ਆ।
ਇਹ ਹਰਪ੍ਰੀਤ ਤੀਜਾ ਸੂਆ ਗਾਂ ਨੇ ਸੂਣਾ ਵਾ ਤੇ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ, ਚੌਦਾਂ ਜਿਹੜੀ ਆ ਗਿਆ ਲੀਟਰ ਮਾਰ ਲਏ ਭਾਵੇਂ ਜਿੰਨੇ ਵਾਰੀ ਮਰਜੀ, ਪਰ ਇੱਥੇ ਸਾਡੇ ਘਰੇ ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਤੇ ਇੱਕ ਮਹੀਨਾ ਆਇਆ ਨੂੰ ਟੀਕਾ ਲੱਗੇ ਨੂੰ, ਚੈੱਕ ਪਾਸ ਨਹੀਂ ਆ।
ਅੱਛਾ, ਮੌਕੇ ਤੇ ਤਿਆਰ ਆ ਇਹ ਤੁਹਾਡੇ ਘਰੇ। ਠੀਕ ਆ, ਚੈੱਕ ਪਾਸ ਨਹੀਂ ਹੈ।
ਵੇਖੋ ਜਿਹੜੀ ਗਲਤ ਗੱਲ ਉਹ ਨਹੀਂ ਕਰਨੀ।
ਅੱਛਾ,
ਇੱਕ ਮਹੀਨਾ ਆਇਆ ਟੀਕਾ, ਉਹ ਅਗਲੇ ਦੀ ਕਿਸਮਤ ਆ ਵੀ ਵੇਖੋ ਜੇ ਨਿਕਲ ਆਏ ਤੇ ਚੰਗੀ ਗੱਲ ਆ, ਪਰ ਆਪਾਂ ਗਰੰਟੀ ਨਹੀਂ ਦਿੰਦੇ ਹਨਾ ਵੀ ਆ ਚੈੱਕ ਪਾਸ ਦੀ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਇੱਕ ਮਹੀਨਾ ਟੀਕਾ ਲੱਗੇ ਨੂੰ ਹੋਇਆ ਵਾ ਤੇ ਦੁੱਧ ਜਿਹੜਾ ਚੌਦਾਂ ਕਿਲੋ,
ਇਹ ਹਾਂਜੀ, ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਇਹਨੇ ਬੜਾ ਦੁੱਧ ਦਿੱਤਾ, ਇਹਨੇ ਪੈਂਤੀ ਕਿਲੋ ਦੁੱਧ ਪਾਇਆ ਵਾ।
ਕਿੰਨਾ ਕੁ? ਅੱਛਾ, ਠੀਕ ਆ।
ਹਾਂਜੀ ਹਾਂਜੀ, ਬੈੜ ਚੜਦੀ ਆ ਨਾ ਵੇਖੋ
ਇੱਕੋ ਫਾਰਮ ਦੀਆਂ ਵੀਰ ਜੀ, ਸਾਡੇ ਕੋਲ ਸੀਮਨ ਡਿਟੇਲ ਵੀ ਪਈ ਹੈ, ਕਾਪੀ ਤੇ ਲਿਖੀ, ਅਸੀਂ ਕਿਹਾ ਕੋਈ ਗਲਤ ਮੁਲਤ ਨਾ ਹੋ ਜੇ, ਇਹਨਾਂ ਦੇ ਨਾਮ ਵਾਈਸ ਗਾੜੀ ਲਿਖਿਆ।
ਹਾਂਜੀ ਹਾਂਜੀ, ਅੱਛਾ ਅੱਛਾ, ਸਾਰਾ ਕੁਝ ਲਿਖਿਆ ਵਾ ਡਿਟੇਲ।
ਹਾਂਜੀ, ਫੋਟੋ ਖਿੱਚੀ ਆ।
ਢਾਂਚਾ ਵੇਖਣਾ ਨਾ ਹਰਪ੍ਰੀਤ, ਏਡੀ ਬੈੜ ਕਿਤੇ ਬਣਦੀ ਏ।
ਹਾਂ, ਦੇਖ ਸਕਦੇ ਪੂਰੇ ਵੱਡੇ ਕੱਦ ਕਾਠ।
ਉਹ ਵੀਰ ਨੇ ਫਾਰਮ ਚੋਂ ਸਾਰੀਆਂ ਗਾਵਾਂ ਸੇਲ ਕੀਤੀਆਂ, ਆਪਾਂ ਛੇ ਗਾਵਾਂ ਕੱਲ ਲੈ ਕੇ ਆਏ ਉਹਨਾਂ ਕੋਲ ਇੱਕੋ ਫਾਰਮ ਚੋਂ ਹੀ।
ਅੱਛਾ, ਠੀਕ ਆ।
ਚਾਰ ਇਹ ਤੇ ਦੋ ਸੇਲ ਹੋ ਗਈਆਂ ਵਿੱਚੋਂ।
ਚਲੋ ਇੱਕ ਮਿੰਟ ਰੁਕਿਓ, ਇੱਥੇ ਇਹਦੇ ਆਹ ਦਿਖਾ ਦਈਏ। ਆਹ ਹਵਾਨੇ ਤੇ ਨਾੜਾਂ ਥਣ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਆ। ਬਾਕੀ ਇਹੋ ਜਿਹੀ ਗਾਂ ਗਾਂ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ, ਤੇ ਬਰੀਡ ਚੰਗੀ ਤਿਆਰ ਹੁੰਦੀ ਆ ਜਿਹੜੀ। ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ। ਹਾਂ, ਦੇਖ ਸਕਦੇ ਬੋਡੀ ਦੀ ਸ਼ਾਈਨ ਇਹਦੀ ਵੀ ਚੰਗੀ ਆ। ਦੁੱਧ ਚੌਦਾਂ ਪੰਦਰਾਂ ਲੀਟਰ ਜਿਹੜਾ ਬਿਲਕੁਲ ਤਿਆਰ ਦੱਸਦੇ ਆ। ਜਿੰਨਾ ਕੁ ਆਮ ਮਿਲਕ ਵੇਨ ਹੁੰਦੀ ਕਈਆਂ ਦੀਆਂ, ਉਨੀ ਕੁ ਤੇ ਇਹਦੇ ਹਵਾਨੇ ਤੇ ਨਾੜਾਂ ਲੱਗੀਆਂ ਨੇ।
ਇਹਦੇ ਟਾਈਮ ਥੋੜਾ ਆਇਆ ਥੋੜਾ।
ਹਾਂ, ਦੇਖ ਸਕਦੇ ਜੀ। ਤੇ ਇਹਦੀ ਕਿੰਨੀ ਕੁ ਮਾਇਆ ਲੈਣੀ ਜੀ?
ਮਾਇਆ ਵੱਛੀ ਦੇ ਵੀ ਸੱਠ ਸੱਤਰ ਹਜ਼ਾਰ ਵਾਲੀ, ਇਹਦਾ ਵੀ ਚਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਅਠੱਤੀ ਹਜ਼ਾਰ ਚ ਛੋੜ ਕਰਾਂਗੇ ਦੋ ਸੌ ਰੁਪਈਆ।
ਹਾਂਜੀ। ਅੱਛਾ, ਵੀ ਚਾਲੀ ਚ ਮਾਨਤਾਨ ਕਰ। ਅੱਛਾ, ਤੇ ਦੁੱਧ ਚੌਦਾਂ ਪੰਦਰਾਂ ਲੀਟਰ ਘਰੋਂ ਚਵਾ ਕੇ।
ਹਾਂਜੀ ਹਾਂਜੀ, ਇੱਥੇ ਚਵਾ ਕੇ ਦਾਂਗੇ ਜਿੰਨਾ ਚਿਰ ਮਰਜ਼ੀ ਚੋਵੇ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ, ਮਿਹਰਬਾਨੀ ਆ।
ਤੇ ਠੀਕ ਹੈ, ਹੋਰ ਕੁਛ ਕਹਿਣਾ ਹੈ? ਠੀਕ ਹੈ ਜੀ, ਬਹੁਤ ਤੁਹਾਡਾ ਹੀ ਹੁਕਮ ਚਾਹੀਦਾ ਵਾ ਅਸੀਂ ਤੇ।
ਹਾਂਜੀ, ਛੇਤੀ ਛੇਤੀ ਚੱਕਰ ਲਾਈ ਜਾਇਆ ਕਰੋ। ਹੁਕਮ ਦੇ ਸਤਿਗੁਰ ਸੱਚੇ ਪਾਤਸ਼ਾਹ ਦਾ, ਨਿਰੰਕਾਰ ਦਾ ਮਾਲਕ ਦਾ ਹੀ ਚੱਲਣਾ ਵਾ।
ਹਾਂਜੀ ਹਾਂਜੀ।
ਇਸ ਕਰਕੇ ਇਹ ਵੀ ਮੇਰੇ ਕੋਲੋਂ ਕਿਸੇ ਦਾ ਦਿਲ ਦੁਖਿਆ ਹੋਵੇ ਤੇ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਚਾਹੁੰਦਾ ਹਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਸ਼ੂ ਚਾਰ ਆ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਲਵੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।